ਜਦੋਂ ਮੈਂ ਬੰਬੇ ਜਾਣਾ ਸੀ ਤਾਂ ਮੇਰੇ ਮਹੱਲੇ ਦੇ ਜਵਾਕ ਜਿਹੜੇ ਗੋਲੀਆਂ ਖੇਡਦੇ ਸੀ ਫੁੱਟੋਆਂ ਖੇਡਦੇ ਸੀ ਉਹਨਾਂ 'ਚੋਂ ਜਿਹੜੇ ਪੈਸੇ ਵਟਦੇ ਸੀ ਉਹ ਉਹਨਾਂ ਦਾ ਮੈਨੂੰ 900 ਰੁਪਈਆ ਇਕੱਠਾ ਕਰਕੇ ਭੇਜਿਆ ਉਹਨਾਂ ਨੇ ਪਹਿਲਾਂ ਤਾਂ ਐ ਲੱਗਦਾ ਸੀ ਵੀ ਰੇਲ ਗੱਡੀ 'ਚ ਉਤਰਾਂਗੇ ਤੇ ਮੇਸ਼ਪਟ ਉੱਥੇ ਟਕਰੂ ਕਊਗਾ ਤੇਰੀ ਭੈਣ ਸੇ ਕਿੱਥੇ ਰਹਾ ਤੂੰ ਐਨਾ ਚਲੇ ਰ ਮੈਂ ਤਾਂ ਲੱਭਦਾ ਤੇ ਮੈਂ ਜਾ ਕੇ ਉਹ ਬਾੜੇ ਦੇ ਵਿੱਚ ਟਰੱਕਾਂ ਤੇ ਪੈ ਜਾ ਕੰਨ ਮੈਂ ਕਹਿੰਨਾ ਵੀ ਜੇ ਕੱਲ ਨੂੰ ਮੈਨੂੰ ਰੋਲ ਕਰਨਾ ਪਿਆ ਵੀ ਮੱਛਰ ਲੜਦਾ ਤੇ ਮੈਨੂੰ ਤਾਂ ਪਤਾ ਹੀ ਨਹੀਂ ਹੁੰਣਾ ਮੈਂ ਤਾਂ ਘਰੇ ਪੈਣਾ ਸਾਡੇ ਉੱਥੇ ਸ਼ਾਂਤੀਵਨ ਭਗਤ ਸਿੰਘ ਕਾਲਜ ਦੇ ਸਾਹਮਣੇ ਸਿਵੇ ਆ ਅਸਲ 'ਚ ਉੱਥੇ ਮਰਦੇ ਮਰਦੇ ਸਾਰਦੇ ਆ ਉੱਥੇ ਰੈਸਲਾਂ ਕਰਦੇ ਸੀ ਕਿਉਂਕਿ ਥੀਏਟਰ ਵਾਲਿਆਂ ਨੂੰ ਥਾਂ ਤੋਂ ਕੋਈ ਦਿੰਦਾ ਨਹੀਂ ਹੁੰਦਾ ਸੀ ਥੱਲਾ ਵਾਲਿਆਂ ਦੇ ਜਵਾਕ ਜਿਹੜੇ ਮਰੇ ਮਰੇ ਪਸੂ ਚੱਕਦੇ ਉਹਨਾਂ ਦੇ ਜਵਾਕ ਨਾ ਮੇਰੇ ਬੇਲੀ ਹੁੰਦੇ ਸੀ ਉਹਨੂੰ ਬੱਕਰੇ ਵੱਡ ਕਹਿੰਦੇ ਹੁੰਦੇ ਸੀ ਅਸੀਂ ਮੇਰੇ ਸੀਨੀਅਰ ਸੀਗੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਲਿਖ ਦਿਓ ਵੀ ਤੁਹਾਨੂੰ ਲਿਖਣਾ ਆਉਂਦਾ ਉਹ ਮੈਨੂੰ ਕਹਿੰਦੇ ਯਾਰ ਵੀ ਤੂੰ ਐਵੇਂ ਜਾਲੀ ਜਿਹਾ ਆਈਡੀਆ ਲੈ ਕੇ ਲੱਗਿਆ ਹੋਇਆ ਹਾਂ ਵੀ ਸਾਡੀ ਤਾਂ ਬੇਇੱਜ਼ਤੀ ਕਰਾਤੀ। ਮੈਨੂੰ ਇਸ ਗੱਲ ਦਾ ਥੋੜਾ ਜਿਹਾ ਗੁੱਸਾ ਆਇਆ। ਵੀ ਪੂਰੀ ਸਾਹਿਬ ਆਪ ਮੇਕਅਪ ਕਰਨ ਲੱਗੇ ਜਾਂਦੇ ਸੀ। ਉਹਨਾਂ ਨੇ ਕਹਿਣਾ ਚਾਹ ਕਿਨੇ ਕਿਨੇ ਪੀਣੀਆਂ ਵੀ ਪੰਜ ਕੱਪ ਹੀ ਬਣਾਉਂਗਾ। ਸਾਡੀ ਉਹਨਾਂ ਨਾਲ 2.5 ਲੱਖ ਰੁਪਏ ਪਾੜੇ ਗੱਲ ਹੋਈ ਸੀ। 4 ਦਿਨ ਕੰਮ ਦਿੱਤਾ। ਉਹਨਾਂ ਨੇ ਪੈਸੇ ਨਹੀਂ ਲਏ। ਜਾਨ ਲੱਗੇ ਸਗੋਂ 52000 ਰੁਪਏ ਛਗਨ ਦੇ ਕੇ ਜਾਵਨੇ ਸਾਨੂੰ। ਮੈਂ ਅਦੀਬ 30% ਵਾਲਾ ਪੋਸਟਰ ਬਣਾਉਂਦਾ ਹੁੰਦਾ ਉਹਨੂੰ ਮੈਨੂੰ ਵੈਸੇ ਆਦਤ ਸੀ ਆਪਦੀ ਫੋਟੋ ਫੋਟੋ ਖਿੱਚ ਕੇ ਉਹਨੂੰ ਭੇਜਦਾ ਸੀ ਮੇਰੀ ਮਿੱਤਰਤਾ ਤੇ ਉਹਨੇ ਕੁਦਰਤੀ ਮੈਨੂੰ ਉਦਦੇ ਮੈਂ ਬੈਠਾ ਸੀ ਬਾਈ ਕੋਲੇ ਮੈਨੂੰ ਮੇਰੀ ਫੋਟੋ ਭੇਜਤੀ ਜਿਹੜਾ ਵਾਰਨਿੰਗ ਦਾ ਪਹਿਲਾ ਪੋਸਟਰ ਸੀ ਅਜੀ ਤੇ ਲਿਆ ਸੀਗਾ ਵਿਲੇ ਆ ਬੰਦਾ ਬੰਦਾ ਜਿਮਰਵਾ ਉਹ ਮੈਂ ਫੋਟੋ ਵੈਸੇ ਹੀ ਬਾਈ ਨੂੰ ਲਗਾਤੀ ਮੈਂ ਕਿਹਾ ਬਾਈ ਦੇਖਿਓ ਬਾਈ ਕਹਿੰਦੇ ਕੌਣ ਆ ਮੈਂ ਕਹੀ ਮੈਂ ਕਹਿੰਦਾ ਤੂੰ ਉਹ ਜਿਹਾ ਵੀ ਲੱਗਦਾ ਮੈਂ ਕਹਾ ਹਾਂਜੀ ਮੈਂ ਜਦੋਂ ਤੀਜੀ ਚੌਥੀ ਚ ਸੀਗਾ ਪ੍ਰਾਇਮਰੀ ਸਕੂਲ ਚ ਉਦੋਂ ਇੱਕ ਮੈਗਜ਼ੀਨ ਦੇ ਵਿੱਚ ਫੋਟੋ ਵੇਖਦਾ ਹੁੰਦਾ ਸੀ ਵੀ ਮੋਟਰਸਾਈਕਲ ਤੇ ਉਹ ਬੈਠਾ ਤੇ ਪਿੱਛੇ ਕੁੜੀ ਉਹਦੇ ਬੈਠੀ ਹੋਈ ਆ ਉਦੋਂ ਮਨ ਚ ਕਿਤੇ ਨਾ ਕਿਤੇ ਗੱਲ ਜਾਂ ਘਰੇ ਕਿਤੇ ਗੱਲ ਕਰਦਾ ਹੁੰਦਾ ਸੀ ਵੀ ਮੈਂ ਫਿਲਮਾਂ ਚ ਜਾਊਗਾ ਚਲੋ ਫਿਰ ਇਹ ਗੱਲ ਉਵੇਂ ਹੀ ਰਹਿ ਗਈ ਵੀ ਜਿਵੇਂ ਜਵਾਕ ਆਮ ਗੱਲਾਂ ਕਰਦੇ ਹੁੰਦੇ ਆ ਥੋੜਾ ਜਿਹਾ ਮੈਂ ਵੱਡਾ ਹੋਇਆ 6ਵੀਂ 7ਵੀਂ ਚ ਗਿਆ ਤਾਂ VCR ਦਾ ਟਾਈਮ ਆ ਗਿਆ ਸੀ ਉਹ ਉਹਦੇ ਤੇ ਫਿਲਮਾਂ ਦੇਖਣੀਆਂ ਉਹ ਸਾਰਾ ਕੁਝ ਇੱਕ ਜਾਗ ਤੇ ਅੰਦਰ ਮੇਰੇ ਵੱਡੇ ਬ੍ਰਦਰ ਵਿਕਰਮਜੀਤ ਉਹਨਾਂ ਨੂੰ ਨਾਟਕਾਂ ਦਾ ਬੜਾ ਸ਼ੌਂਕ ਸੀਗਾ ਗਿੱਦੜ ਵਹੇ ਉਹਨਾਂ ਦੇ ਦੋਸਤ ਸੀਗੇ ਜੱਸੀ ਬਾਈ ਜਸਵੀਰ ਜੱਸੀ ਤੇ ਉਹ ਦੋ ਨਾਟਕ ਕਰ ਦਿੰਦੇ ਸੀ ਮੈਨੂੰ ਯਾਦ ਆ ਗਿੱਦੜ ਵਹੇ 88 87 ਜਾਂ 88 ਦੇ ਵਿੱਚ ਸਟੇਡੀਅਮ 'ਚ ਨਾਟਕ ਹੋਇਆ ਸੀ ਸਰੂਪ ਰਿੰਦੇ ਅਰਗਣੇ ਕੀਤਾ ਸੀਗਾ ਮਕਲਾਵਾ ਔਰ ਮੈਂ ਉਹ ਦੇਖਣ ਗਿਆ ਸੀਗਾ ਵੀ ਨਾਟਕ ਕਿਵੇਂ ਹੁੰਦਾ ਕਿਉਂ ਜਾਂਦਾ ਫਿਰ ਬ੍ਰਦਰ ਮੇਰੇ ਘਰ ਦੇ ਕੰਮਕਾਰ ਜ਼ਿੰਮੇਵਾਰੀਆਂ ਉਹ ਸਾਰਾ ਕੁਝ ਉਹਦੇ ਚ ਉਹਨਾਂ ਨੂੰ ਫਿਰ ਕਿਉਂਕਿ ਵੱਡੇ ਸੀ ਸਾਰਾ ਸਾਮ ਸੰਭਈਆ ਚੱਲ ਪਿਆ ਫਿਰ ਉਹਨਾਂ ਨੇ ਮੈਨੂੰ ਲਾਇਆ ਥੀਏਟਰ ਕਰਨ ਤੇ ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਜੋ ਫਿਲਮਾਂ 'ਚ ਜਾਣਾ ਨਾ ਤਾਂ 10-11 ਸਾਲ ਥੀਏਟਰ ਕਰਨਾ ਪੈਂਦਾ ਮੇਰੇ ਬ੍ਰਦਰ ਮੈਨੂੰ ਲੈ ਗਏ ਉਦੋਂ ਟੋਨੀ ਬਾਤਿਸ਼ ਭਾਜੀ ਸਾਡੇ ਉੱਥੇ ਸ਼ਾਂਤੀਵਾਨ ਪາກ ਸਿੰਘ ਕਾਲਜ ਦੇ ਸਾਹਮਣੇ ਸਿਵੇ ਆਸਲ ਜਿਹੜੇ ਉੱਥੇ ਮੁਰਦੇ ਮਰਦੇ ਸਾਰਦੇ ਆ ਉੱਥੇ ਰੈਸਲਾਂ ਕਰਦੇ ਸੀ ਕਿਉਂਕਿ ਥੀਏਟਰ ਵਾਲਿਆਂ ਨੂੰ ਥਾਂ ਤੋਂ ਕੋਈ ਦਿੰਦਾ ਨਹੀਂ ਹੁੰਦਾ ਸੀ ਫਿਰ ਉਹ ਮੁਰਦੇ ਵਾਲੀ ਥਾਂ ਤੇ ਜਾ ਕੇ ਉੱਥੇ ਹੀ ਉਹਨਾਂ ਨੇ ਰੈਸਲਾਂ ਚਲਦੀਆਂ ਸੀ ਉੱਥੇ ਹੀ ਬਾਈ ਸੈਮੂਲ ਹੁੰਦਾ ਸੀ ਸੈਮੂਲ ਬਾਈ ਮੇਰੇ ਬ੍ਰਦਰ ਦਾ ਕਲਾਸਮੇਟ ਸੀ ਆ ਫਿਰ ਇਹਨਾਂ ਦੇ ਨਾਲ ਮੈਂ ਉੱਥੇ ਜਾਣਾ ਬੈਠੇ ਰਹਿਣਾ ਰੈਸਲਾਂ ਦੇਖਣੀਆਂ ਫਿਰ ਟੋਨੀ ਬਾਤਿਸ਼ ਭਾਜੀ ਨੇ ਆਪਦਾ ਲਿਖਿਆ ਨਾਟਕ ਦਿੱਤਾ ਸਾਨੂੰ ਲੜਾਈ ਲੜਾਈ ਤੋ ਸੈਮੂਲ ਭਾਈ ਨੇ ਡਾਇਰੈਕਟ ਕੀਤਾ ਫਿਰ ਇਹ ਚਾਲ ਉਸ ਚਾਲ ਚਾਲ ਉਸ ਚਾਲ ਚੱਲਦਾ ਰਿਹਾ ਚੱਲਦਾ ਰਿਹਾ ਚੱਲਦਾ ਰਿਹਾ 10ਵੀਂ ਕਰ ਲਈ ਪਲੱਸ 1 ਪਲੱਸ 2 ਇਹ ਵਿੱਚ ਵਿੱਚ ਚੱਲਦਾ ਰਿਹਾ ਫਿਰ ਬੱਚਿਆਂ ਦੇ ਅਸਲ 'ਚ ਜਿਹੜੇ ਨਾਟਕ ਹੁੰਦੇ ਸੀਗੇ ਉਹ ਮੈਨੂੰ ਬਹੁਤ ਪਸੰਦ ਨਹੀਂ ਆਉਂਦੇ ਸੀਗੇ ਵੀ ਕਿਤਾਬਾਂ 'ਦੇਆਂ ਗੱਲਾਂ ਜੀਆਂ ਜਾਂ ਰਾਜੇ-ਰਾਣੀਆਂ ਜਾਂਦੀਆਂ ਗੱਲਾਂ ਚਿੜੀਆਂ-ਚੁੜੀਆਂ ਵਾਲੀਆਂ ਗੱਲਾਂ ਫਿਰ ਮੇਰੇ ਜਦੋਂ ਮੈਂ ਪ੍ਰਾਇਮਰੀ ਸਕੂਲ ਚ ਪੜਦਾ ਸੀ ਤੇ ਖੱਲਾਂ ਵਾਲਿਆਂ ਦੇ ਜਵਾਕ ਜਿਹੜੇ ਮਰੇ ਮਰੇ ਪਸ਼ੂ ਚੱਕਦੇ ਉਹਨਾਂ ਦੇ ਜਵਾਕ ਨਾ ਮੇਰੇ ਬੇਲੀ ਹੁੰਦੇ ਸੀ ਉਹਨੂੰ ਬੱਕਰੇ ਵੱਡ ਕਹਿੰਦੇ ਹੁੰਦੇ ਸੀ ਅਸੀਂ ਉਹ ਇੱਕ ਉਹਦੋਂ ਟ੍ਰੈਜਡੀ ਹੋਈ ਸੀ ਉਹ ਕਿਤੇ ਨਾ ਕਿਤੇ ਮੇਰੇ ਘਰ ਕੀਤੀ ਹੋਈ ਸੀ ਮੇਰੇ ਸੀਨੀਅਰ ਸੀਗੇ ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਦਿਮਾਗ ਚ ਨਾ ਕੋਈ ਆਈਡੀਆ ਹੈ ਮੈਨੂੰ ਨਾਟਕ ਲਿਖਣਾ ਨਹੀਂ ਆਉਂਦਾ ਤੇ ਤੁਸੀਂ ਇਹ ਲਿਖ ਦਿਓ ਵੀ ਤੁਹਾਨੂੰ ਲਿਖਣਾ ਆਉਂਦਾ ਉਹਨਾਂ ਨੇ ਉਸ ਗੱਲ ਨੂੰ ਸੀਰੀਅਸ ਨਹੀਂ ਲਿਆ ਮੇਰੇ ਹੋਰ ਮਿੱਤਰ ਸੀਗੇ ਉਹਨਾਂ ਨੂੰ ਕਹਿੰਦੇ ਰਹਾ ਮੈਂ ਜਾਲੀ ਜਾ ਆਈਡੀਆ ਹਾਂ ਕਰਕੇ ਲਈ ਫਿਰਦਾ ਉਹ ਮੈਨੂੰ ਕਹਿੰਦੇ ਯਾਰ ਵੀ ਤੂੰ ਐਵੇਂ ਜਾਲੀ ਜਾ ਆਈਡੀਆ ਲੈ ਕੇ ਲੱਗਿਆ ਹੋਇਆ ਹਾਂ ਵੀ ਸਾਡੀ ਤੂੰ ਬੇਇੱਜ਼ਤੀ ਕਰਾਤੀ ਮੈਨੂੰ ਇਸ ਗੱਲ ਦਾ ਥੋੜਾ ਜਿਹਾ ਗੁੱਸਾ ਆਇਆ ਤੇ ਮੈਂ ਫਿਰ ਆਪ ਹੀ ਲਿਖ ਲਿਆ ਨਾਟਕ ਪਹਿਲਾਂ ਉਹ ਜਿਹੜਾ ਨਾਟਕ ਲਿਖਿਆ ਉਹ 13 ਮਿੰਟਾਂ ਦਾ ਲਿਖਿਆ ਸ ਮੇਰੇ ਮਹੱਲੇ ਦੇ ਹੀ ਜਵਾਕ ਸੀ ਲੱਕੀ ਵਿੱਕੀ ਸੋਨੂ ਪੱਪੂ ਸਾਰੇ ਜਣੇ ਨਾਮ ਲੈ ਲਏ 13 ਮਿੰਟਾਂ ਦਾ ਤੇ ਸੈਮੂਲ ਬਾਈ ਵਰਗਿਆਂ ਨੇ ਢਿਲਵਾ ਨਾਲ ਹੀ ਪਿੰਡ ਆ ਸੈਮੂਲ ਬਾਈ ਦਾ ਕੋੜੂਪੂਰੇ ਦੇ ਨਾਲ ਉੱਥੇ ਨਾਟਕ ਦਾ ਸ਼ੋਅ ਕਰਨਾ ਸੀਗਾ ਬਾਲ ਭਗਵਾਨ ਚਮਕੌਰ ਸਾਹਿਬ ਤੋਂ ਟੀਮ ਆਈ ਹੋਈ ਸੀ ਗੁਰਪ੍ਰੀਤ ਮੈਡਮ ਮਲਕੀਤ ਰੋਣੀ ਬਾਈ ਇਹਨਾਂ ਦੀ ਟੀਮ ਸੀ ਉਹਦੇ ਤੋਂ ਪਹਿਲਾਂ ਅਸੀਂ ਟਾਈਮ ਲੈ ਲਿਆ ਤੇ ਬੈਂਡਡ ਕਵੀਨ ਉਹਦੋਂ ਰਿਲੀਜ਼ ਹੋਈ ਸੀ ਉਹਦੇ ਚ Nusrat Fateh Ali Khan ਦੀ ਇੱਕ ਇੱਕ ਉਹਦੀ ਆਡੀਓ ਕੈਸਟ ਆਇਆ ਸੀ 뮤ਜ਼ਿਕ ਉਹ ਪਿੱਛੇ ਲਾ ਕੇ ਅਸੀਂ ਜਦੋਂ ਖੇਡਾ ਉਹ ਬੜੀ ਪ੍ਰਸ਼ੰਸਾ ਮਿਲੀ ਬਾਲ ਜੀ ਹਾਂ ਬਹੁਤ ਵਧੀਆ ਬਹੁਤ ਵਧੀਆ ਉਹਨੂੰ ਫਿਰ 28 ਮਿੰਟਾਂ ਦਾ ਕਰ ਲਿਆ ਫਿਰ 30 ਦਾ ਫਿਰ 35 ਦਾ ਫਿਰ ਘੰਟੇ ਦਾ ਫਿਰ ਮੈਂ ਇੱਕ ਮੇਰੇ ਮਿੱਤਰ ਕੀਤੀ ਕਿਰਪਾਲ ਉਹਨਾਂ ਨੂੰ ਸੁਣਾਇਆ ਉਹ ਕਹਿੰਦੇ ਯਾਰ ਵੀ ਇੱਕ ਦਿਨ ਬੰਦਾ ਜੇ ਨਾ ਰੋਟੀ ਖਾਵੇ ਤਾਂ ਕੋਈ ਏਡੀ ਪ੍ਰੋਬਲਮ ਨਹੀਂ ਹੈ ਮੈਂ ਕਹਿੰਦਾ ਆਪਾਂ ਘਰੋਂ ਰੱਝੇ ਰੁੱਝੇ ਆ ਤਾਂ ਲੱਗਦਾ ਵੀ ਜਿਹੜੇ ਬੰਦੇ ਨਹੀਂ ਰੋਟੀ ਬੰਦੀ ਨਾ ਉਹਨਾਂ ਦੀ ਤਾਂ ਪ੍ਰੋਬਲਮ ਹੈਗੀ ਆ ਫਿਰ ਹਾਰ ਕੇ ਮੈਂ ਆਪ ਹੀ ਤਿਆਰ ਕਰਾ ਲਿਆ ਨਾਟਕ ਫਿਰ ਉਹ ਸਾਰੇ ਜਣੇ ਨਾਟਕ ਦੇਖਣ ਆਏ ਵੀ ਪ੍ਰਿੰਸਨ ਇਹ ਨਾਟਕ ਲਈ ਹੈ ਨਾਟਕ ਲਈ ਹੈ ਉਹ ਸਾਰੇ ਦੇਖਣਾ ਤੇ ਨਾਟਕ ਬਣਾ ਬਧੀਆ ਸਾਡਾ ਸਕਸੈਸ ਗਿਆ ਅਸੀਂ ਪੈਲਸ ਦੇ ਵਿੱਚ ਕੀਤਾ ਸੀ ਉਹ ਅਸੀਂ 92 ਤੋਂ ਲੈ ਕੇ ਤਕਰੀਬਨ ਆਪ ਪ੍ਰੋਗਰਾਮ ਕਰਾਉਣੇ ਸ਼ੁਰੂ ਕੀਤੇ ਸੀ ਤੇ ਟਿਕਟ ਤੇ ਹੀ ਕਰਾਏ 50 ਰੁਪਏ 75 ਰੁਪਏ 100 ਰੁਪਿਆ 92 ਤੋਂ ਲੈ ਕੇ ਜਿੰਨਾ ਚਿਰ ਵੀ ਅਸੀਂ ਕਰਾਉਂਦੇ ਰਹੇ ਹਾਂ ਤਾਂ ਅਸੀਂ ਟਿਕਟ ਤੇ ਕਰਾਉਂਦੇ ਰਹੇ ਉਹ ਨਾਟਕ ਬੜਾ ਸਕਸੈਸ ਹੋਇਆ ਫਿਰ ਚੱਲਿਆ ਫਿਰ ਮੈਨੂੰ ਕੀਰਤੀ ਕਹਿੰਦਾ ਯਾਰ ਮੈਂ ਖੇਡਣਾ ਨਾਟਕ ਮੈਂਦੇ ਦੇ ਕੀ ਤੀ ਨਿਖੜਨਾ ਸ਼ੁਰੂ ਕਰਤਾ 5700 ਸ਼ੋਅ ਦਾ ਉਹਨੇ ਕੀਤਾ ਫਿਰ ਮੇਰੇ ਲਈ ਹੋਰ ਵੱਡੀ ਪ੍ਰੋਬਲਮ ਬਣ ਗਈ ਵੀਰ ਹੁਣ ਇੱਕ ਹੋਰ ਵਧੀਆ ਨਾਟਕ ਲਿਖਣਾ ਪਊਗਾ ਫਿਰ ਲਿਖਿਆ ਮੈਂ ਚੰਦ ਜਿਹਾ ਰੋਟੀ ਲੱਗਦਾ ਹੈ ਇਹਦੇ ਨਾਲ ਨਾਲ ਹੀ ਮੈਂ ਪਾਲੀ ਭਿੰਦਰ ਭਾਜੀ ਦੇ ਨਾਲ ਕੰਮ ਕਰਦਾ ਸੀ ਉਹਨਾਂ ਨਾਲ ਥੀਏਟਰ ਕਰਦਾ ਸੀ ਦੀਪਤੀ ਸ਼ਰਮਾ ਸੀਗੇ ਉਹਨਾਂ ਨਾਲ ਕਰਦਾ ਸੀਗਾ ਵੱਡਿਆਂ ਵਾਲਾ ਥੀਏਟਰ ਜਲ ਪਿਆ ਫਿਰ ਪਾਲੀ ਬਾਈ ਕਰ ਰਹੇ ਸੀ ਪਾਲੀ ਭਿੰਦਰ ਬਾਈ ਕਰ ਰਹੇ ਸੀਗੇ ਚੈਨਲ ਸੀਗਾ ਇੰਗਲੈਂਡ ਵਾਲਿਆਂ ਦਾ ਉਹਦੇ ਲਈ ਛੋਟੀਆਂ ਕਹਾਣੀਆਂ ਇਦਾਂ ਕਰਕੇ ਉਹਦੇ ਵਿੱਚ ਜਾਦੂ ਟੂਣਾ ਪ੍ਰੋਗਰਾਮ ਚੱਲਦਾ ਹੁੰਦਾ ਸੀ ਮੈਂ ਉਹਦੇ ਵਿੱਚ ਕਰਨ ਲੱਗ ਗਿਆ ਕੰਮ ਉਹ ਜਾਂਦਾ ਹੁੰਦਾ ਸੀ ਮੈਂ ਕੰਮ ਫਿਰ ਗੱਲ ਲੱਗ ਗਈ ਯਾਰ ਵੀ ਬੰਬੇ ਚਲੀਏ ਬੰਬੇ ਜਾਵੜੇ ਬੰਬੇ ਉੱਥੇ ਰਹਾ ਮੈਨੂੰ ਬੰਬੇ ਜਾ ਕੇ ਲੱਗਿਆ ਵੀ ਨਹੀਂ ਹਜੇ ਥੋੜਾ ਜਿਹਾ ਪਹਿਲਾਂ ਤਾਂ ਲੱਗਦਾ ਸੀ ਵੀ ਰੇਲ ਗੱਡੀ 'ਚ ਉਤਰਾਂਗੇ ਤੇ ਮੇਸ਼ ਭੱਟ ਉੱਥੇ ਟਕਰੂ ਕਹੂਗਾ ਉਹ ਤੇਰੀ ਪ੍ਰਿੰਸ ਕਿੱਥੇ ਰਹਾ ਤੂੰ ਐਨਾ ਚਲਿਆ ਰ ਮੈਂ ਤਾਂ ਲੱਭਦਾ ਪਰ ਉੱਥੇ ਕੋਈ ਗੱਲ ਲੱਗੀ ਨਹੀਂ ਉੱਥੇ ਫਿਰ ਉੱਥੇ ਪ੍ਰithvi تھیਟਰ ਜਾਣਾ ਉੱਥੇ ਨਾਟਕ ਨੋਟਕ ਦੇਖਣੇ ਉੱਥੋਂ ਅਸੀਂ ਵਾਪਸ ਆ ਜਾਣਾ ਕਰਨਾ ਕਰਦੇ ਕਰਾਉਂਦੇ ਇਹ ਸਾਰਾ ਕੁਝ ਚੱਲਦਾ ਰਿਹਾ ਉੱਥੇ ਜਾ ਕੇ ਫਿਰ ਇਹ ਫੈਸਲਾ ਲਿਆ ਵੀ ਨਹੀਂ ਯਾਰ ਪਹਿਲਾਂ ਨਾ ਘਰੇ ਇੱਕ ਸਿਸਟਮ ਰੋਟੀ ਪਾਣੀ ਵਾਲਾ ਵੀ ਸੈੱਟ ਹੋਣਾ ਚਾਹੀਦਾ ਮੈਨੂੰ ਸ਼ੌਂਕ ਸੀਗਾ ਵੀ ਰੈਡੀमेड ਦੀ ਸ਼ਾਪ ਹੋਵੇ ਮੈਂ ਆ ਕੇ ਰੈਡੀमेड ਦੀ ਸ਼ਾਪ ਕਰ ਲਈ ਇਹਦੇ ਤੋਂ ਪਹਿਲਾਂ ਮੈਂ ਡਾਕਟੋਰੇਟ ਕੀਤੀ ਸੀਗੀ ਅਬੋਰ ਦੀ ਐਚਐਮਐਸ ਕਾਲਜ ਚ ਹੋਮੋਪੈਥੀਚ ਉੱਥੇ ਮੈਨੂੰ ਰੈਡੀमेड ਵਾਲੀਆਂ ਸ਼ਾਪਾਂ ਤੇ ਮੈਂ ਬਹਿਂਦਾ ਬੁੰਦਾ ਸੀ ਯਾਰ ਮਿੱਤਰਾਂ ਦੇ ਨਾਲ ਉਦੋਂ ਮੈਨੂੰ ਸ਼ੌਂਕ ਪਿਆ ਆ ਕੇ ਮੈਂ ਆ ਕੇ ਰੈਡੀमेड ਦਾ ਕੰਮ ਕਰ ਲਿਆ ਫਿਰ 8-10 ਸਾਲ ਮੈਂ ਇਧਰ ਉਧਰ ਨੀ ਚੱਕਿਆ ਆਪਦਾ ਲੱਗਿਆ ਰਹਾ ਉਧਰ ਪ੍ਰੋਪਰ ਫਿਰ ਪਰ ਹਰ 6 ਮਹੀਨਿਆਂ ਬਾਅਦ ਫੈਸ਼ਨ ਸ਼ੋਅ ਕਰੋਨਾ ਨਾਲ ਇੱਕ ਨਾਟਕ ਰੱਖਣਾ ਵੀ ਦੁਕਾਨ ਦਾ ਵੀ ਆਪਦਾ ਕੰਮ ਚੱਲਦਾ ਰਹਿੰਦਾ ਸੀਗਾ ਨਾਟਕ ਦਾ ਵੀ ਚੱਲਦਾ ਰਹਿੰਦਾ ਸੀ ਇਹ ਚੱਲਦਾ ਰਹਾ ਚੱਲਦਾ ਰਹਾ ਫਿਰ ਸਿਮਰ ਬਾਈ ਬੰਬੇ ਆਏ ਹੋਏ ਸੀਗੇ ਅਸੀਂ ਸਾਰਿਆਂ ਨੇ ਰਲ ਕੇ ਬਾਈ ਨੂੰ ਰੀਅਲ ਗੱਡੀ ਚੜਾਉਣਾ ਕਰਨਾ ਸਿਮਰਜੀਤ ਜੀ ਤੇ ਜਿਹਨਾਂ ਨੇ ਅੰਗਰੇਜ਼ ਕੀਤੀ ਐ ਇਹ ਇਥੇ ਅਜੀ ਦੇਵਗਨ ਪ੍ਰੋਡਕਸ਼ਨ ਚ ਸੀਗੇ ਇਹਨਾਂ ਦਾ ਚੱਲਦਾ ਰਿਹਾ ਹਫ਼ਤਾ ਚੱਲਦਾ ਰਹਾ ਚੱਲਦਾ ਰਹਾ ਚੱਲਦਾ ਰਹਾ ਬਾਈ ਨੇ ਫਿਰ ਇੱਕ ਵੀ ਸੀ ਡੀ ਬਣਾਉਣੀ ਸੀ ਜਦੋਂ ਮੈਂ ਪਹਿਲੀ ਵਾਰੀ ਪ੍ਰੋਫੈਸ਼ਨਲੀ ਜਿਹੜਾ ਕੈਮਰਾ ਪਹਿਲੀ ਵਾਰੀ ਕੀਤਾ ਫੇਸ ਬਾਈ ਨੇ ਵੀ ਸੀ ਡੀ ਬਣਾਉਣੀ ਸੀਗੀ ਲਾਈ ਲੱਗ ਬਣਾਈ ਉਦੋਂ ਉਹਨਾਂ ਨੇ ਸ਼ਮਾਰੂ ਵਾਲਾ ਨੇ ਪ੍ਰੋਡਿਊਸ ਕੀਤੀ ਸੀ ਮੈਨੂੰ ਲੱਗਦਾ 16 ਲੱਖ ਰੁਪਏ ਚ ਬਣਾਈ ਸੀ ਉਹ ਉਦੋਂ ਮੈਂ ਇੱਕ ਸੀਨ ਕੀਤਾ ਸੀ ਉਸ ਤੋਂ ਬਾਅਦ ਫਿਰ ਇਹਨਾਂ ਨੇ ਕੀਤੀ ਚੱਕ ਜਵਾਨਾ ਚੱਕ ਜਵਾਨਾ ਦੇ ਵਿੱਚ ਫਿਰ ਮੈਨੂੰ ਇਹਨਾਂ ਨੇ ਕਰੈਕਟਰ ਦਿੱਤਾ ਜਿਹਦੇ ਨਾਲ ਮੇਰਾ ਜਿਹੜਾ ਫਿਲਮੀ ਸਫਰ ਆ ਜਿਹੜਾ ਦੁਕਾਨ ਦੇ ਨਾਲ-ਨਾਲ ਮੈਂ ਥੋੜਾ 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 ਸ਼ੁਰੂ ਕਰ ਲਿਆ ਚੱਲਦਾ ਰਹਾ ਚੱਲਦਾ ਰਹਾ ਚੱਲਦਾ ਰਹਾ ਫਿਰ ਮੈਨੂੰ 2012 ਚ ਆ ਕੇ ਲੱਗਾ ਵੀ ਯਾਰ ਜਿਹੜਾ ਕੰਮ ਕਰਨਾ ਸੀ ਉਹ ਰਗੀਤਾ ਨਹੀਂ ਫਿਲਮਾਂ 'ਚ ਜਾਣਾ ਸੀਗਾ ਤੇ ਉਹ ਤਾਂ ਫੇਰ ਰਹਿ ਗਿਆ ਤੂੰ ਤਾਂ ਇੱਧਰ ਚੱਲ ਪਿਆ ਕੰਮ ਤੇਰਾ ਤੂੰ ਤਾਂ ਪੈਸੇ ਢੇਲੀ ਦੇ ਮਗਰ ਫੇਰ ਚੱਲ ਪਿਆ ਫਿਰ 2012 'ਚ ਮੈਂ ਜਿਹੜਾ ਆਪਦਾ ਉਦੋਂ 17000 ਨਾਲ ਕੰਮ ਚਲਾਇਆ ਸੀ ਤੇ ਫਿਰ 1.5-2 ਕਰੋੜ ਦਾ ਸ਼ੋਰੂਮ ਮੇਰਾ ਬਣ ਗਿਆ ਸੀਗਾ ਡਬਲ ਸਟੋਰੀ ਉਹਦੇ ਤੇ ਉਹਨੂੰ ਮੈਂ ਛੱਡ ਕੇ ਇੱਧਰ ਨੂੰ ਆ ਗਿਆ ਜਦੋਂ ਮੈਂ ਇੱਥੇ ਆ ਗਿਆ 4 ਕਿੰਨੇ ਮੈਨੂੰ ਲੱਗੇ ਪਰ ਮੈਨੂੰ ਕਦੇ ਵੀ ਐ ਨਹੀਂ ਲੱਗਿਆ ਵੀ ਮੈਂ ਸਟਰਗਲ ਕਰਦਾ ਪਿਆ ਜਾਂ ਐ ਕਰਦਾ ਪਿਆ ਮੈਨੂੰ ਮਿਹਨਤ ਦਾ ਹੀ ਲੱਗਿਆ ਵੀ ਮੈਂ ਮਿਹਨਤ ਕਰਦਾ ਪਿਆ ਔਰ ਨਾ ਹੀ ਪ੍ਰਮਾਤਮਾ ਨੇ ਕਦੇ ਮੇਰੇ ਤੋਂ ਕੁਝ ਲੁਕੋਇਆ ਮੇਰੇ ਯਾਰ ਮਿੱਤਰ ਹੋਰ ਸਾਰੇ ਹਰ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ ਜਦੋਂ ਮੈਂ ਬੰਬੇ ਜਾਣਾ ਸੀ ਤਾਂ ਮੇਰੇ ਮਹੱਲੇ ਦੇ ਜਵਾਕ ਜਿਹੜੇ ਗੋਲੀਆਂ ਖੇਡਦੇ ਸੀ ਫੁੱਟੂਆਂ ਖੇਡਦੇ ਸੀ ਉਹਨਾਂ ਚੋਂ ਜਿਹੜੇ ਪੈਸੇ ਵਟਦੇ ਸੀ ਉਹ ਉਹਨਾਂ ਦਾ ਮੈਨੂੰ 900 ਰੁਪਿਆ ਇਕੱਠਾ ਕਰਕੇ ਭੇਜਿਆ ਉਹਨਾਂ ਨੇ ਮੇਰੇ ਤੇ ਪਹਿਲਾ ਆਰਟੀਕਲ ਹਜੇ ਮੈਂ ਇੰਨਾ ਉਮੀ ਨਹੀਂ ਹੋਇਆ ਸੀ ਮੇਰਾ ਨਾਟਕ ਮਾੜਾ ਮੂੜਾ ਸੀ ਸਪਨ ਵੀਰੇ ਨੇ ਸਪਨ ਮਨਚੰਦਾ ਵੀਰੇ ਉਹਨਾਂ ਨੇ ਲਿਖਿਆ ਫੇਰ ਮੈਂ ਜਦੋਂ ਇੱਥੇ ਆ ਗਿਆ ਉਦੋਂ ਮੇਰੀ ਇੱਥੇ ਆ ਕੇ ਵੀ ਸਪਨ ਉਹ ਤੋਂ ਚੰਡੀਗੜ੍ਹ ਆ ਚੁੱਕਾ ਸੀ ਉਦੋਂ ਵੀ ਉਹਨੇ ਮੇਰੀ ਜਿ ਕਿਤੇ ਮੈਨੂੰ ਲੋਡ ਪੈਣੀ ਅੱਜ ਤੱਕ ਵੀ ਤਕਰੀਬਨ ਨਹੀਂ ਕਿਤੇ ਮੈਨੂੰ ਕੋਈ ਕੰਮ ਹੁੰਦਾ ਜਾਂ ਕੋਈ ਕਿਸੇ ਕਿਸਮ ਦੀ ਵੀ ਲੋਡ ਹੋਵੇ ਤਾਂ ਮੈਂ ਜਦੋਂ ਕਿਤੇ ਗੱਲ ਕਰਦਾ ਤਾਂ ਅਸੀਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਆਂ ਆਈ ਮੇਰੇ ਜਿਹੜੇ ਉਹ ਮਿੱਤਰ ਸੀਗੇ ਉਹ ਮੇਰੇ ਦੀਤੀ 20 20 ਸਾਲ ਪੁਰਾਣੇ ਮਿੱਤਰ ਆ ਉਹਨਾਂ ਨਾਲ ਮੈਂ ਅੱਜ ਵੀ ਵਰਤਦਾ ਨਵੇਂ ਮਿੱਤਰ ਮੇਰੇ ਬਹੁਤ ਘੱਟ ਬੰਦਦੇ ਆ ਜਿਹੜੇ ਬੰਦਦੇ ਆ ਫਿਰ ਮੈਂ ਉਹਨਾਂ ਨਾਲੋਂ ਟੁੱਟਦਾ ਨਹੀਂ ਇੱਥੇ ਆ ਕੇ ਮੈਂ ਕਰਮਜੀਤ ਅਨਮੋਲ ਬਾਈ ਨੂੰ ਮਿਲਿਆ ਚੱਕ ਜਵਾਨਾਂ ਤੇ ਮੈਂ ਮਿਲਿਆ ਸੀ ਉਹਨਾਂ ਨੂੰ ਹੌਲੀ ਹੌਲੀ ਮੈਂ ਬਣਾਉਂਦਾ ਰਿਹਾ ਉਹਨਾਂ ਨਾਲ ਮਿਲਦਾ ਵਰਤਦਾ ਰਿਹਾ ਮੈਨੂੰ ਬਾਈ ਕਹਿੰਦੇ ਤੂੰ ਚੰਡੀਗੜ੍ਹ ਆ ਜਾ ਮੈਂ ਕਿਹਾ ਜੀ ਮੈਂ ਆਏ ਪ੍ਰੋਪਰ ਨਹੀਂ ਆ ਸਕਦਾ ਫਿਰ ਮੈਂ ਆਇਆ ਹੁੰਦਾ ਹੁੰਦਾ ਸੀਗਾ ਵੀ ਸ਼ੁੱਕਰਵਾਰ ਨੂੰ ਆਇਆ ਵੀਰਵਾਰ ਨੂੰ ਸ਼ੁੱਕਰਵਾਰ ਨੂੰ ਆ ਦੋ ਤਿੰਨ ਦਿਨ ਮਿਲਿਆ ਕੀਤਾ ਫਿਰ ਵਾਪਸ ਚਲਾ ਜਾਂਦਾ ਸੀ ਜਾਂਦਾ ਲੁਧਿਆਣਾੋਂ ਆਗਾ ਸਮਾਨ ਵਾਪਸ ਲੈ ਜਾਂਦਾ ਸੀ ਦੁਕਾਨ ਦਾ ਆਈ ਇੱਕ ਦਿਨ ਮੈਂ ਹੈਮੀ ਕਾਲੂ ਆ ਮੁੰਡਾ ਉਹਦੇ ਕੋਲ ਬੈਠਾ ਸੀ ਤੇ ਕਰਮਜੀਤ ਬਾਈ ਨੂੰ ਮੈਂ ਕਿਹਾ ਜੀ ਮੈਂ ਆਇਆ ਹੋਇਆ ਤੇ ਬਾਈ ਮੈਨੂੰ ਮਿਲਣਾਗੇ ਅਸੀਂ ਗੱਲਾਂ ਕਰਨ ਲੱਗੇ ਮੈਂ ਕਿਹਾ ਬਾਈ ਇੱਕ ਕਹਾਣੀ ਹੈ ਜੀ ਮੇਰੇ ਕੋਲੇ ਇਹ ਜਲਾਲ ਪਿੰਡ ਦਾ ਮੁੰਡਾ ਸੀਗਾ ਮੇਰੇ ਕੋਲ ਕੱਪੜੇ ਲੈਂਦਾ ਹੁੰਦਾ ਸੀ ਉਹਨੇ ਮੈਨੂੰ ਇੱਕ ਗੱਲ ਸੁਣਾਈ ਸੀ ਵੀ ਆਏ ਵੈਲੀ ਦੇਸੀ ਬਿਲਜਿੰਦਰ ਆਉਦਾਨਾ ਤੇ ਮੈਂ ਉਹਨੂੰ ਕਹਾਣੀ ਦਾ ਰੂਪ ਦੇ ਲਿਆ ਸੀ ਮੈਂ ਕਿਹਾ ਵੀ ਮੇਰੇ ਕੋਲ ਇੱਕ ਕਹਾਣੀ ਹੈ ਜੀ ਇਹਦੇ ਇਹਦੇ ਦਾ ਕਰਕੇ ਕਰਮਜੀਤ ਬਾਈ ਕਹਿੰਦੇ ਯਾਰ ਗੱਲ ਤਾਂ ਤੇਰੀ ਵਧੀਆ ਹੈ ਆਪਾਂ ਚੱਲ ਕਿਸੇ ਨੂੰ ਸੁਣਾਵਾ ਕਰਾਂਗੇ ਅੱਛਾ ਦੂਰ ਕਿਤੇ ਸਾਈਡ ਤੇ ਨਾ ਸੋਫੇ ਤੇ ਬੈਠਾ ਜੀ ਥੱਲੇ ਹੀਟਲੇ ਪੋਰਸ਼ਨ ਚ ਹੁੰਦਲ ਸਿਮਰਜੀਤ ਹੁੰਦਾ ਉਹਦਾ 5-6 ਦਿਨਾਂ ਬਾਅਦ ਮੈਂ ਪੱਠੇ ਘਰੇ ਪੱਠੇ-ਪੁੱਠੇ ਰਲਾਈ ਜਾਂਦਾ ਸੀ ਉਹਦਾ ਫੋਨ ਆ ਗਿਆ ਕਹਿੰਦਾ ਬਾਈ ਤੁਸੀਂ ਇੱਕ ਕਹਾਣੀ ਸੁਣਾਈ ਸੀ ਉਹਨਾਂ ਨੂੰ ਮੈਂ ਕਿਹਾ ਹਾਂ ਕਹਿੰਦਾ ਨਾ ਅਸਲ 'ਚ ਮੈਂ ਕਾਫੀ ਸਮੇਂ ਤੋਂ ਜੁੜਿਆ ਹੋਇਆ ਇੱਕ ਪ੍ਰੋਡਿਊਸਰ ਦੇ ਮਗਰ ਪਿਆ ਹੋਇਆ ਦੋ-ਤਿੰਨ ਸਾਲਾਂ ਤੋਂ ਮੈਨੂੰ ਥੋੜੀ ਕਹਾਣੀ ਕਹਿਣ ਲੱਗੀ ਮੈਂ ਉਹ ਸੁਣਾਉਣੀ ਆ ਮੈਂ ਉਹਨੂੰ ਫੋਨ ਤੇ ਹੀ ਕਹਾਣੀ ਲਿਖਾਤੀ ਅਗਰ ਉਹ ਸ਼ਾਮ ਨੂੰ 1:30 6-7 ਵਜੇ ਉਹਦੀ ਮੈਨੂੰ ਕਾਲ ਆ ਗਈ ਬਈ ਆ ਜਾਓ ਚੰਡੀਗੜ੍ਹ ਮਿਲਣਾ ਤੇ ਆਪਦੀ ਸਾਈਨਿੰਗ ਲੈ ਲਓ ਮੈਂ ਕਹਾਂ ਅੱਛਾ ਡਨ ਹੋ ਗਈ ਕਹਿੰਦਾ ਇਹ ਡਨ ਹੋ ਗਈ ਮੈਂ ਕਿੰਨੇ ਚ ਕੀਤੀ ਹੈ ਕਹਿੰਦਾ ਬਾਈ ਪੈਸੇ ਵਧੀਆ ਮੈਂ ਤੁਹਾਡੇ ਕੋਲ ਆ ਸਾਢੇ 4 ਲੱਖ ਰੁਪਏ ਚ ਮੈਂ ਕਹਾਂ ਚਲ ਫਿਰ ਠੀਕ ਹੈ ਡਨ ਹੋ ਕੇ ਸੀ ਮਿਲੇ ਕਰਦੇ ਰਹੇ ਕਰਦੇ ਰਹੇ ਫਿਰ ਅਸੀਂ ਇਹਦੇ ਤੇ ਕੰਮ ਸ਼ੁਰੂ ਕਰਤਾ ਜੱਟ ਬੋਇਜ਼ ਤੇ ਕੰਮ ਕਰਨਾ ਸ਼ੁਰੂ ਕੀਤਾ ਜੱਟ ਬੋਇਜ਼ ਤੇ ਅਸੀਂ ਮੈਂ ਲਗਾਸਤ ਦੇ ਵਿੱਚ ਮੇਰੀ ਸਾਈਨਿੰਗ ਹੋਈ ਸੀ ਸਤੰਬਰ ਅਕਤੂਬਰ ਨਵੰਬਰ ਦਸੰਬਰ ਜਨਵਰੀ ਤੇ ਫਰਵਰੀ ਮਾਰਚ ਤੇ ਇਹਨਾਂ ਨੂੰ ਅਸੀਂ ਜੱਟ ਬੋਇਜ਼ ਬਿਡੀ ਅਸੀਂ ਲੁਧਿਆਣੇ ਸੀਗੇ ਇੱਕ ਫਿਲਮ ਕਰਦੇ ਪਏ ਸੀ ਤੇ ਪੈਸੇ ਆ ਗਏ ਸੀ ਮੈਨੂੰ ਉਹਦੇ ਸਾਈਨਿੰਗ ਵੀ ਆ ਗਈ ਸੀ ਜੱਟ ਬੋਸ ਹਜ਼ ਜੇ ਰਿਲੀਜ਼ ਨਹੀਂ ਹੋਈ ਸੀ ਉਹ ਤੋਂ ਪਹਿਲਾਂ ਹੀ ਸਾਈਨਿੰਗ ਆ ਗਈ ਸੀ ਉਹਦੇ ਲਈ ਦੋ ਡਿਆਣਿਆਂ ਨੂੰ ਅਸੀਂ ਕੀਤਾ ਸੀ ਕੰਮ ਹੀ ਬਾਈ ਸੀਗੇ ਤੇ ਗੱਲ ਹੋ ਗਈ ਸੀਗੀ ਤੇ ਇੱਕ ਜੱਸੀ ਬਾਈ ਸੀ ਜੱਸੀ ਜਲਵੇ ਉਹ ਫਿਲਮ ਮਹੀਨਾ ਲੇਟ ਹੋਈ ਫਿਰ ਜੈਸੀ ਬਾਈ ਦਾ ਸ਼ੂਟ ਚੱਲਦਾ ਸੀ ਕਰਦੇ ਕਰਾਉਂਦੇ ਉਹ ਫਿਲਮ ਬਣੀ ਨਹੀਂ ਸੀ ਪਰ ਸਾਡੇ ਅੰਦਰ ਇਹ ਗੱਲ ਜਾਗੀ ਹੋਈ ਸੀ ਯਾਨੀ ਫਿਲਮ ਤਾਂ ਕਰੀਏ ਨਹੀਂ ਤਾਂ ਬੇਇਜ਼ਤੀ ਹੁੰਦੀ ਆ ਹੁੰਦੀ ਚਲੋ ਉਹ ਪ੍ਰੋਡਿਊਸਰ ਵੀ ਨਹੀਂ ਸੀ ਕਿ ਹੋਰ ਨਹੀਂ ਸੀ ਤੇ ਡਾਇਰੈਕਟਰ ਸੀਗਾ ਸੁਖਵੀਰ ਜੀ ਨੇ ਟੇਸ਼ਨ ਕੀਤੀ ਅਸੀਂ ਫਿਲਮ ਆਪਸ ਚ ਇਕੱਠੇ ਹੋ ਕੇ ਵੇਢ ਲਈ ਸਾਡਾ ਦੋਸਤ ਸੀ ਮੁੰਡਾ ਗੌਰਪ੍ਰੀਤ ਹੌਮਕੋਂ ਤੋਂ ਤੇ ਉਹ ਕੰਨਾ ਵੀ ਆਪਾਂ ਮੈਂ ਕਰਦਾ ਪ੍ਰੋਡਿਊਸ ਉਹ ਪ੍ਰੋਡਿਊਸ ਤੁਸੀਂ ਦੇਖੋ ਵੀ ਉਹਦੇ ਕੋਲੇ ਸੀਗਾ 8 ਲੱਖ ਰੁਪਈਆ ਅਹੀਆ ਚਲੋ ਠੀਕ ਆ ਅਸੀਂ ਡੇਟ ਅਨਾਉਂਸ ਕਰਤੀ ਫਿਲਮ ਵੇਢ ਲਈ ਅਮਨਤਾਲੀ ਬਲਬਾਈ ਓਮਪਰੀ ਸਾਹਿਬ ਉਹਦੇ ਚ ਲੈ ਹੋਰ ਸਾਰੇ ਚੱਲਿਆ ਔਰ ਸੈੱਟ ਤੇ ਮਾਹੌਲ ਐਸਾ ਹੁੰਦਾ ਸੀਗਾ ਵੀ ਪੁਰੀ ਸਾਹਿਬ ਆਪ ਮੇਕਅਪ ਕਰਨ ਲੱਗ ਜਾਂਦੇ ਸੀ ਉਹਨਾਂ ਨੇ ਕਹਿਣਾ ਚਾਹ ਕਿਨੇ ਕਿਨੇ ਪੀਣੀਆਂ ਵੀ ਪੰਜ ਕੱਪ ਹੀ ਬਣਾਉਂਗਾ ਉਹਨਾਂ ਨੇ ਚਾਹ ਬਣਾ ਕੇ ਦਿਆ ਕਰਨੀ ਜਦੋਂ ਉਹਨਾਂ ਦਾ ਸ਼ੂਟ ਕੰਪਲੀਟ ਹੋ ਗਿਆ ਜਾਨ ਲੱਗੇ ਸਾਡੀ ਉਹਨਾਂ ਨਾਲ 2.5 ਲੱਖ ਰੁਪਏ 파ੜੇ ਗੱਲ ਹੋਈ ਸੀ 4 ਦਿਨ ਕੰਮ ਕੀਤਾ ਸੀ ਉਹਨਾਂ ਨੇ ਪੈਸੇ ਨਹੀਂ ਲਏ ਜਾਨ ਲੱਗੇ ਸਗੋਂ 51000 ਰੁਪਏ ਸ਼ਗਨ ਦੇ ਕੇ ਜਾਵਣੇ ਸਾਨੂੰ ਕਹਿੰਦੇ ਆਲੋ ਵੀ ਤੁਸੀਂ ਕੰਮ ਕਰੋ ਤੁਸੀਂ ਮੈਨੂੰ ਯਾਰ ਆਪ ਦਾ ਟਾਈਮ ਯਾਦ ਆ ਗਿਆ ਆਈ ਇੱਕ ਬੜੀ ਖਤਰਨਾਕ ਗੱਲ ਹੋਈ ਵੀ ਉਹਦਾ ਸ਼ੂਟ ਚੱਲਦਾ ਹੀ ਸਾਡਾ ਤੇ ਸ਼ਾਮ ਨੂੰ ਪੱਪੂ ਸਾਡਾ ਦੋਸਤ ਪੱਪੂ ਪਲਵਾਨ ਪ੍ਰੋਡਕਸ਼ਨ ਕਰਦਾ ਪਿਆ ਸੀ ਜੱਟ ਬੋイズ ਵੀ ਉਹਨੇ ਕੀਤੀ ਸੀ ਉਹ ਮੈਨੂੰ ਸ਼ਾਮ ਨੂੰ ਕਹਿੰਦਾ ਵੀ ਵੀਰੇ ਬ੍ਰੇਕਫਾਸਟ ਨੂੰ ਹੈ ਨਹੀਂਗਾ ਕੁਝ ਵੀ ਸਵੇਰ ਨੂੰ ਮੈਂ ਆਹ ਗਾਰ ਵੀ ਦਹੀ ਉਹ ਦਉਂਦੇ ਤੂੰ ਲਾੜੇ ਤੋਂ ਦਾਰ ਦੂਰ ਫੜ ਲਓ ਕਹਦਾ ਉਹਨੇ ਜਵਾਬ ਦਿੱਤਾ ਵੀ ਹੋਰ ਨਹੀਂ ਮਿਲਣਾ ਵੇ ਮੈਂ ਕਹਾ ਫੇਰ ਵੀ ਤੂੰ ਪ੍ਰੋਡਕਸ਼ਨ ਕਰ ਰਿਹਾ ਤੇਰੀ ਜ਼ਿੰਮੇਵਾਰੀ ਆ ਮੈਨੂੰ ਪਤਾ ਸੀ ਵੀ ਉਹ ਕੋਈ ਨਾ ਕੋਈ ਜਗਾੜਾ ਲਾਉ ਪਰ ਉਹ ਕਹਿੰਦਾ ਨਹੀਂ ਵੀਰੇ ਮੇਰੇ ਹੱਥ ਖੜੇ ਆ ਮੈਂ ਨਹੀਂ ਮੈਂ ਨਹੀਂ ਕਰਾਂ ਮੈਂ ਉਸ ਦਿਨ ਲੇਟ ਹੋ ਗਿਆ ਥੋੜਾ ਜਿਹਾ ਜਦੋਂ ਮੈਂ ਸੱਟ ਤੇ ਆਇਆ ਤੇ ਉੱਥੇ ਪੂਰੀਆਂ ਲਹਿਰਾਂ ਬਹਿਰਾ ਕੁੜੀਆਂ ਅਮਰੀਕਾ ਤੋਂ ਸੀ ਇੱਕ ਕੁੜੀ ਕੈਨੇਡਾ ਤੋਂ ਸੀ ਉਹ ਕਹਿੰਦੇ ਆ ਵੀ ਕਿਆ ਬਾਤ ਆ ਯਾਰ ਕਾ ਪਰੌਂਠੇ ਬਣਾਏ ਕਿਆ ਹੀ ਮਜ਼ਾ ਹੀ ਆ ਗਿਆ ਵੀ ਨਾਲ ਲੱਸੀ ਤੇ ਹੋਰ ਵੀ ਰੈਸਪੀ ਪੁੱਛ ਕੇ ਦੱਸੋ ਤੁਸੀਂ ਪੱਪੂ ਗਲਵਾਨ ਮੈਂ ਉਹਨੂੰ ਪੁੱਛਾਂ ਉਹ ਹੱਸਿਆ ਕਰੇ ਉਹ ਕਦ ਦੱਸਦਾ ਕੋਈ ਨਹੀਂ ਦੱਸਦਾ ਮੈਂ ਉਹਨੂੰ ਪਾਸੇ ਲਗਿਆ ਸੱਟ ਤੇ ਮੈਂ ਕਿਹਾ ਵੀ ਦੱਸ ਆ ਨਾ ਰੈਸਪੀ ਕਾਦੀ ਦੱਸਾਂ ਕਹਿੰਦਾ ਮੈਂ ਗਿਆ ਹੀ ਸਵੇਰੇ ਗੁਰਦੁਆਰੇ ਮੱਥਾ ਟੇਕਣ ਤੇ ਉੱਥੇ ਆਟਾ ਗੁੰਨੀ ਜਾਂਦੇ ਸੀ ਤੇ ਮੈਂ ਬਾਬੇ ਨੂੰ ਕਹਾ ਜਣਾ ਗੁੰਨਾ ਪਿਆ ਵੀ 10-15 ਕਿਲੋ ਦਾ ਇਹ ਸਾਨੂੰ ਦੇ ਦੇ ਵੀ ਖਵਾਉਣਾ ਤਾਂ ਸੰਗਤਾਂ ਨੂੰ ਹੀ ਅਸੀਂ ਉੱਥੇ ਲੰਗਰ ਲਾ ਦਿੰਨੇ ਤੇ ਮੈਂ ਕਹਿੰਦੀ ਤਾਂ ਪਰੌਂਠਿਆਂ ਦੀ ਗੱਲ ਚੱਲੀ ਜਾਂਦੀ ਕਹਿੰਦਾ ਉੱਥੋਂ ਹੀ ਲੱਸੀ ਦੀ ਬਾਲਟੀ ਭਰੀ ਪਰੌਂਠੇ ਕਹਿੰਦਾ ਫਿਰ ਰਾਤ ਵਾਲੇ ਕੱਲ ਦੁਪਹਿਰ ਵਾਲੇ ਕਹਿੰਦਾ ਚੌਲ ਵਧੇ ਪਏ ਸੀ ਦਾਲਾਂ ਸਬਜ਼ੀਆਂ ਵਧੀਆਂ ਪਈਆਂ ਸੀ ਕਨਾਂ ਚੌਲਾਂ ਵਾਲੇ ਫਰੋਂਡੇ ਬਣਾਤੇ ਇਹਨਾਂ ਨੂੰ ਜਿਹਦੇ ਕਰਕੇ ਇਹਨਾਂ ਨੂੰ ਉਹ ਰੈਸਪੀ ਲੱਗਦੀ ਉਹ कुरकुरੇ ਲੱਗਦੇ ਉਹਦੇ 'ਚ ਹੋਰ ਕਈ ਵਾਰੀ ਹੋਇਆ ਵੀ ਕਈ ਵਾਰੀ ਉਦੋਂ ਲੰਗਰ ਚੱਲਦੇ ਸੀਗੇ ਜਿਵੇਂ ਪਕੌੜਿਆਂ ਦਾ ਲੰਗਰ ਰਾਤ ਨੂੰ ਚੱਲਦਾ ਸੀ ਸਵਾ ਸੀਗੀ ਚਮਕੌਰ ਸਾਹਿਬ ਵਾਲੀ ਤੇ ਉਦੋਂ ਅਸੀਂ ਸਵੇਰੇ ਸਦਿਆਂ ਨਿਕਲਿਆ ਕਰਨ ਜਿੰਨੇ ਕ ਜਨੇ ਐਕਟਰਾਂ ਤੋਂ ਬਗੈਰ ਜਿੰਨੇ ਕ ਜਨੇ ਅਸੀਂ ਹੁੰਦੇ ਸੀ ਅਸੀਂ ਸਾਰਾ ਨਾ ਫਿਰ ਬ੍ਰੇਕਫਾਸਟ ਰਾਜੋਂ ਪਕੌੜਿਆਂ ਦਾ ਹੀ ਕਰਕੇ ਜਾਇਆਗਾ ਨਾ ਇੱਥੇ ਕਰ ਚੱਲਦੇ ਇੱਕ ਵਾਰੀ ਰਾਤ ਨੂੰ ਡਾਇਰੈਕਸ਼ਨ ਟੀਮ ਨੂੰ ਨਹੀਂ ਬਚਿਆ ਖਾਣਾ ਨਹੀਂ ਬਚਿਆ ਲੇਟ ਹੋ ਗਏ ਮੁੜ ਕੇ ਜਾਂ ਤਾਂ ਮੜਾ ਮੋਟਾ ਪੈਗ ਪੂ ਗਲੌਣ ਲੱਗੇ ਉਦੋਂ ਵੀ ਫਿਰ ਰਾਤ ਨੂੰ ਉਥੇ ਲੰਗਰ ਹੀ ਸਾਡੇ ਕੰਮ ਆ ਉਥੋਂ ਆਉਂਦੇ ਆ ਫਿਰ ਸਾਰਿਆਂ ਨੇ ਤਾਂ ਪਕੌੜੇ ਪਕੂੜੇ ਲੈ ਕੇ ਖਾਦੇ ਉਹ ਫਿਲਮ ਦੀਆਂ ਬੜੀਆਂ ਲੈਦਰ ਲਾਈਫ ਦੀਆਂ ਬੜੀਆਂ ਗੱਲਾਂ ਡਾਇਰੈਕਟਰ ਨੇ ਉਹਦਾ ਬਲਾਸਟ ਕੀਤਾ ਡਾਇਰੈਕਟਰ ਨੇ ਗੋਲੀਆਂ ਵਾਲੇ ਇਫੈਕਟ ਫੁਕਲਾਉਂਦਾ ਸੀ ਡਾਇਰੈਕਟਰ ਨੇ ਉਹਦਾ ਡਬ ਮੈਚ ਕੀਤਾ ਡਬ ਮੈਚ ਵਾਸਤੇ ਸਾਡੇ ਕੋਲੇ ਨਹੀਂ ਸੀਗੇ ਉਦੋਂ ਬਜਟ ਨਹੀਂ ਸੀ ਉਹ ਉਹਨੂੰ ਆਉਂਦਾ ਸੀ ਐਡਿਟ ਵੀ ਮੁੰਡਾ ਰਿੱਕੀ ਸੀਗਾ ਉਹ ਫਿਰ ਅਸੀਂ ਚਿੰਟੂ ਸੀ ਜਿਹਨੇ ਜੰਜੀਰ ਕੀਤੀ ਸੀ ਸੰਜੇ ਦਾ ਤਾਲੇ ਉਹਦੇ ਨਾਲ ਮਿੱਤਰਤਾ ਕਰਕੇ ਇਥੋਂ ਲਾਈਨ ਅਪ ਆ ਜਿਹੜਾ ਉਹ ਕਰਕੇ ਲੈ ਕੇ ਗਏ ਰਿੱਕੀ ਕਜਲਿਆਂ ਅੱਜ ਕੱਲੋਂ ਸਿੰਬਾ ਤੇ ਸਰਕਸ ਕਰੀ ਜਾਂਦਾ ਹੁਣ ਬੰਟੀ ਨਾਗੀ ਭਾਜੀ ਦਾ ਐਸੋਸੀਏਟ ਆ ਮੁੰਡਾ ਉਕਾਣਾ ਪਾਜੀ ਮੈਂ VFX ਦਾ ਕੰਮ ਕਰ ਦੂੰ VFX ਦਾ ਖਰਚਾ ਬਕਾਫੀ ਸੀ ਉਹਦੇ ਚ ਗੋਲ ਨੂੰ ਗੋਲ ਨਾ ਹੋਰ ਉਕਾਣਾ ਪਾਜੀ ਮੈਂ ਕਰ ਦੂੰਗਾ ਅਸੀਂ ਕਹਾਂ ਵੀ ਯਾਰ ਤਿੰਨ ਤਾਂ ਆਉਂਦਾ ਨਹੀਂ ਕਹਿੰਦਾ ਮੈਨੂੰ 700 ਰੁਪਈਆ ਲੱਗੂਗਾ ਤੇ Wi-Fi ਲਵਾ ਦਿਓ ਮੈਂ ਮਹੀਨੇ ਚ ਸਿੱਖ ਲਵਾਂ ਮੈਂ 11 ਫੇਸ ਰਹਿੰਦਾ ਸੀ ਜਦੋਂ ਕਮਾਂਡੋ ਕੰਪਲੈਕਸ ਉਹਨੇ ਉਹ net ਤੋਂ ਸਿੱਖ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਉਹ VFX ਸਿੱਖ ਕੇ YouTube ਤੋਂ ਉਹਨੇ ਸਾਰਾ VFX ਕੀਤਾ ਫਰਵਰੀ ਦੇ ਵਿੱਚ ਅਸੀਂ ਸ਼ੂਟ ਕਰਦੇ ਹੋਏ ਸੀ ਮੈਂ ਡੈਡੀ ਗੋਲ ਮੁੰਡੇ ਫੂਲ ਚ ਰੋਲ ਕਰਦਾ ਪਿਆ ਸੀ ਰਮਾਡਾ ਚ ਰਹਿੰਦਾ ਹੋਇਆ ਸੀ ਰਮਾਡਾ ਚ ਮੇਰੇ ਦੋ ਕਮਰੇ ਬੁੱਕ ਸੀ ਇੱਕ ਤਾਂ ਰਾਈਟਰ ਬੰਨੀ ਹੋ ਉਧਰੋਂ ਤੇ ਇੱਕ ਐਕਟਰ ਬੰਨੀ ਹੋ ਉੱਥੇ ਹੀ ਰਾਤ ਨੂੰ ਕਲਾਈਮੈਕਸ ਦੇ ਉੱਤੇ ਕਰਮਜੀਤ ਬਾਈ ਮੈਨੂੰ ਕਹਿੰਦੇ ਯਾਰ ਚਾਹ ਜੂ ਪੀਨੇ ਆ ਜਾ ਬੈਠ ਨੇ ਇੱਕ ਗਾਣਾ ਕਹਿੰਦੇ ਕੰਡਿਆਰੇ ਨੇ ਲਿਖਿਆ ਤੈਨੂੰ ਮੈਂ ਸੁਣਾਉਣਾ ਉਹ ਉਹ ਸੁਣਾਇਆ ਉਹ ਗਾਣਾ ਸੀਗਾ 11 ਵੇ ਮੈਂ ਕਿਹਾ ਬਾਈ ਗਾਣਾ ਬਹੁਤ ਘੈਂਟ ਹੈ ਜੀ ਇਹ ਰੱਖ ਲੋ ਮੈਂ ਪੱਕਾ ਨਾ ਮੰਨਿਓ ਮੈਂ ਇੱਕ ਫਿਲਮ ਲਿਖਦਾ ਪਿਆ ਉਹਦੇ ਚ ਆਪਾਂ ਪਾਵਾਂਗੇ ਚਲੋ ਮੈਂ ਗਿਆ ਪ੍ਰੋਡੂਸਰਾਂ ਕੋਲੇ ਜਾਣਾ ਆਉਣਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਇੱਕ ਗਿੱਪੀ ਬਾਈਜ਼ ਦਾ ਗਾਣਾ ਸੁਣਾਇਆ ਥੀਮ ਦੀ ਡੱਬੀ ਵਾਲਾ ਤੇ ਕਹਿੰਦੇ ਐਸ ਕਿਸਮ ਦਾ ਹੋਵੇ ਮੈਂ ਕਹਾਂ ਜੀ ਠੀਕ ਆ ਵੀ ਮਾਨਕ ਸਾਹਿਬ ਟਾਈਪ ਦਾ ਠੀਕ ਆ ਮੈਂ ਯਾਰਾ ਬਗਾਣਾ ਕੱਚਾ ਜਿਹਾ ਲਿਆ ਕੇ ਉਹਨਾਂ ਨੂੰ ਸੁਣਾਤਾ ਕਹਿੰਦੇ ਹਾਂ ਯਾਰ ਕੌਣ ਆ ਮੈਂ ਕਹਾਂ ਜੀ ਇਹ ਮਾਨਕ ਸਾਹਿਬ ਦਾ ਪਾਂਜਾ ਮੈਂ ਇਹ ਨਹੀਂ ਦੱਸਿਆ ਵੀ ਕਰਮਜੀਤ ਬਾਈ ਆ ਮੈਂ ਕਹੀ ਮਾਨਕ ਸਾਹਿਬ ਦਾ ਭਾਣ ਜਾ ਕਹਿੰਦੇ ਅੱਛਾ ਠੀਕਾ ਇਹ ਗੱਲ ਉਦੋਂ ਦੱਸੀ ਜਦੋਂ सोनू ਸਪੀਡ ਬਾਈ ਨੇ ਸਪੀਡ ਵਾਲਿਆਂ ਨੇ ਮੈਨੂੰ ਫੋਨ ਕੀਤਾ ਵੀ ਯਾਰ ਇਹਦਾ ਸਿੰਗਰ ਕੌਣ ਆ ਸੀਡੀ ਤੇ ਲਿਖਣਾ ਮੈਂ ਫੇਰ ਦੱਸਿਆ ਵੀ ਕਰਮਜੀਤ ਅਨਮੋਲ ਬਾਈ ਉਦੋਂ ਨੂੰ ਗਾਣਾ ਬਹੁਤ ਹਿੱਟ ਹੋ ਚੁੱਕਿਆ ਸੀ ਆਈ ਚੱਲਦਾ ਰਹਾ ਫਿਲਮ ਆਈ ਫਿਲਮ ਦਾ ਜਿਹੜਾ ਮਾਹੌਲ ਬਣ ਗਿਆ ਵੀ ਉਹ ਗਰਮ ਬਹੁਤ ਹੋ ਗਈ ਵਧੀਆ ਰਿਸਪਾਂਸ ਮਿਲਿਆ ਤੇ ਫਿਲਮ ਚੱਲ ਗਈ ਫਿਲਮ ਦੀ ਚਰਚਾ ਹੋ ਗਈ ਉਦੋਂ ਹੋ ਗਿਆ ਉਸ ਤੋਂ ਬਾਅਦ ਫਿਰ ਅਸੀਂ ਲੇਜ਼ਰ ਲਾਈਫ ਫਿਰ ਹੋਰ ਕਈ ਫਿਲਮਾਂ ਟੇਸ਼ਨ ਹੋਰ ਚੱਲਦੀਆਂ ਰਹੀਆਂ ਚੱਲਦੀਆਂ ਰਹੀਆਂ ਫਿਰ ਇੱਕ ਟਾਈਮ ਆ ਉਹਵੇਂ ਆ ਗਿਆ ਵੀ ਕਿਤੇ ਇੱਕ ਸੀਨ ਕਿਤੇ ਦੋ ਸੀਨ ਕਿਤੇ ਇੱਕ ਡਾਇਲੋਗ ਕਿਤੇ ਕਿੰਨੇ ਕਿਤੇ ਕਿੰਨੇ ਉਹ ਮੈਨੂੰ ਇਹ ਹੁੰਦਾ ਸੀ ਵੀ ਲਾਈਨ 'ਚ ਖੜੇ ਰਹਿਣ ਲਈ ਜ਼ਰੂਰੀ ਆ ਕੋਈ ਨਹੀਂ ਜਦੋਂ ਵੱਡਿਆਂ ਦਾ ਆਊਗਾ ਟਾਈਮ ਵੱਡੇ ਕਰ ਲਾਂਗੇ ਵੀ ਨਿੱਕਾ ਵੀ ਨਹੀਂ ਛੱਡਣਾ ਆਪਾਂ ਉਹ ਚੱਲਦਾ ਰਿਹਾ ਚੱਲਦਾ ਰਿਹਾ ਚੱਲਦਾ ਰਿਹਾ ਚੱਲਦਾ ਰਿਹਾ ਚੱਲਦਾ ਰਿਹਾ ਫਿਰ ਅਸੀਂ ਅਰਦਾਸ ਵਾਸਤੇ ਮੈਂ ਬਾਈ ਕੋਲੇ ਗਿਆ ਗੀਪੀ ਬਾਈ ਜੀ ਕੋਲੇ ਉਦੋਂ ਚ ਮੈਨੂੰ ਫਿਰ ਉਹਨਾਂ ਨੇ ਕੈਰੈਕਟਰ ਦਿੱਤਾ ਇੱਕ ਉਦੋਂ ਪਹਿਲਾਂ ਮੈਂ ਫਰਾਰ ਦੇ ਡਾਇਲੌਗ ਲਿਖੇ ਸੀਗੇ ਮੈਂ ਸ਼ਰੀਕ ਦਾ ਸ਼ੂਟ ਚੱਲਦਾ ਸੀ ਉਹ ਤੇ ਮੈਂ ਘਰ ਆਇਆ ਤੇ ਮੈਨੂੰ ਕਰਮਜੀਤ ਬਾਈ ਦਾ ਫੋਨ ਆਗਾ ਕਹਿੰਦੇ ਯਾਰ ਵੀ ਸਮੀਪ ਕੰਗ ਬਾਈ ਨੇ ਕਿਤੇ ਗੱਲ ਕੀਤੀ ਉਹਨਾਂ ਕੋਲੇ ਗੀਪੀ ਬਾਈ ਕੋਲੇ ਵੀ ਜਿਹਨੇ ਜੱਟ ਬੋਇਜ਼ ਲਿਖੀ ਸੀ ਨਾ ਉਹ ਮੁੰਡੇ ਤੋਂ ਡਾਗ ਅਲਗ ਲੱਗਦਾ ਬਸ ਮੈਂ ਗਿਆ ਬਾਈ ਕੋਲੇ ਜਾ ਕੇ ਮੈਂ ਮਿਲਿਆ ਉਹ ਕਹਿੰਦੇ ਤੂੰ ਲਿਖ ਦੇ ਮੈਂ ਲਿਖਤੇ ਫਿਰ ਅਰਦਾਸ ਵਿੱਚ ਮੈਂ ਕੰਮ ਕੀਤਾ ਫਿਰ ਮੈਂ ਬਾਈ ਕੋਲੇ ਘਰੇ ਜਾਣ ਲੱਗਾ ਆਈ ਆਈ ਚੱਲਦਾ ਰਿਹਾ ਵਾਦਦਾ ਰਿਹਾ ਕੰਮ ਫਿਰ ਨਿਕਲੀ ਉਥੋਂ ਹੋਰ ਕਈ ਫਿਲਮਾਂ ਕਾਫੀ ਕੁਝ ਨਿਕਲਿਆ ਫਿਰ ਨਿਕਲੀ ਵਾਰਨਿੰਗ ਇਹ ਅਸੀਂ ਇੱਕ ਸੰਧੂ ਹੁੰਦਾ ਕਰੀ ਜਾਂਦੇ ਸੀ ਉਹਦੇ ਮੈਂ ਡਾਇਲੋਗ ਲਿਖੇ ਸੀਗੇ ਤੇ ਬਾਈ ਨੂੰ ਅਸੀਂ ਮੈਂ ਵਿਨੋਦ ਬਾਈ ਨੂੰ ਹਰਦੀਪ ਬਾਈ ਨੂੰ ਕਹਿੰਦਾ ਹੁੰਦਾ ਸੀ ਬਾਈ ਕੁਝ ਕਰੀਏ ਕੁਝ ਕਰੀਏ ਬਾਈ ਕਹਿੰਦੇ ਯਾਰ ਇੱਕ ਕਹਾਣੀ ਹੈ ਮੇਰੇ ਕੋਲੇ ਤੁਸੀਂ ਉਹ ਕਰੋ ਜੇ ਕਰ ਨਹੀਂ ਆਤਾ ਇੰਨਾ ਕੁ ਬਜਟ ਤੁਹਾਨੂੰ ਦੇ ਦਾਂਗੇ ਮੈਂ ਕਹਿੰਦਾ ਠੀਕ ਆ ਡਾਇਲੋਗ ਤੂੰ ਲਿਖ ਦੇ ਮੈਂ ਕਹਿੰਦਾ ਲਿਖ ਦੂੰਗਾ ਐਡੀਸ਼ਨ ਰੱਖ ਤੇ 100 150 ਐਡੀਸ਼ਨ ਤੇ ਸਾਰਿਆਂ ਦਾ ਆਇਆ ਕੀਤਾ ਤੇ ਮੈਂ ਆਦੀਪ 35 ਵਾਲਾ ਪੋਸਟਰ ਬਣਾਉਂਦਾ ਹੁੰਦਾ ਉਹਨੂੰ ਮੈਨੂੰ ਵੈਸੇ ਆਦਤ ਸੀ ਆਪਦੀ ਫੋਟੋ ਫੋਟੋ ਖਿੱਚ ਕੇ ਉਹਨੂੰ ਭੇਜਦਾ ਸੀ ਮੇਰੀ ਮਿੱਤਰਤਾ ਤੇ ਉਹਨੇ ਕੁਦਰਤੀ ਮੈਨੂੰ ਉਦੋਂ ਮੈਂ ਬੈਠਾ ਸੀ ਬਾਈ ਕੋਲੇ ਮੈਨੂੰ ਮੇਰੀ ਫੋਟੋ ਭੇਜਤੀ ਜਿਹੜਾ ਵਾਰਨਿੰਗ ਦਾ ਪਹਿਲਾ ਪੋਸਟਰ ਸੀਗਾ ਜਿੱਤੇ ਲਿਖਿਆ ਸੀਗਾ ਵਿਹਲੇ ਆ ਬੰਦਾ ਬੰਦਾ ਹੀ ਮਰਵਾਲਾ ਉਹ ਮੈਂ ਫੋਟੋ ਵੈਸੇ ਹੀ ਬਾਈ ਨੂੰ ਦਿਖਾਤੀ ਮੈਂ ਕਿਹਾ ਬਾਈ ਦੇਖਿਓ ਬਾਈ ਕਹਿੰਦੇ ਕੌਣ ਆ ਮੈਂ ਕਹੀ ਮੈਂ ਕਹਿੰਦੇ ਤੂੰ ਉਹ ਜਿਹਾ ਵੀ ਲੱਗਦਾ ਮੈਂ ਕਹਾ ਹਾਂ ਜੀ ਕਹਿੰਦੇ ਫਿਰ ਤੂੰ ਕਰ ਮੈਂ ਗਈ ਟੀਮ ਬਾਸ ਫਿਰ ਵਾਰਨਿੰਗ ਅਮਰ ਹੁੰਦਲੋਂ ਦਾ ਡਾਇਰੈਕਟਰ ਮਨੀਸ਼ ਭਾਟੋ ਦਾ ਕੈਮਰਾਮੈਨ ਵਾਰਨਿੰਗ ਦਾ ਸ਼ੂਟ ਚੱਲਿਆ ਵਾਰਨਿੰਗ ਦਾ ਮਾਹੌਲ ਬਣਿਆ ਸਾਰਾ ਕੁਝ ਚੱਲਿਆ ਚੱਲਿਆ ਐਪੀਸੋਡ ਆਇਆ ਉਹਦੀ ਚਰਚਾ ਬੜੀ ਹੋਈ ਉਹਦੇ ਤੋਂ ਬਾਅਦ ਹੁਣ ਹੋਰ ਕਾਫੀ ਫਿਲਮਾਂ ਜਿਵੇਂ ਚੱਲੀ ਜਾਂਦੀਆਂ ਚੱਲੀ ਜਾਂਦੀਆਂ ਚੱਲੀ ਜਾਂਦੀਆਂ ਕਰ ਕਰਾ ਕੇ ਜਿਹੜਾ ਮੈਂ ਆਪਦੀ ਲਾਈਫ ਦਾ ਜਿੰਨਾ ਵੀ ਜੋ ਕੱਢਿਆ ਵੀ ਮਿਹਨਤਾਂ ਜਿਹੜੀ ਉਹਦਾ ਫਲ ਮਿਲਦਾ ਹੀ ਮਿਲਦਾ ਉਹ ਕਦੇ ਜਾਇ ਨਹੀਂ ਜਾਂਦੀ ਮਿਹਨਤ ਦੀ ਜਿਹੜੀ ਮਹਿੰਦੀ ਹੈ ਉਹਦਾ ਰੰਗ ਥੋੜਾ ਜਿਹਾ ਲੇਟ ਚੜ ਸਕਦਾ ਪਰ ਚੜਦਾ ਬਹੁਤ ਗੂੜਾ ਜਿਹੜਾ ਫਿੱਕਾ ਨਹੀਂ ਪੈਂਦਾ ਹੁਣ ਆਸ ਟਾਈਮ ਬਾਬੇ ਦੀ ਮਿਹਰ ਆ ਚੱਲਦਾ ਪਿਆ ਸਾਰਾ ਕੁਝ ਜੋ ਮਨਚ ਸੀਗਾ ਉਹ ਚਾਹੇ ਛੇਤੀ ਪੂਰਾ ਹੋਇਆ ਚਾਹੇ ਲੇਟ ਪੂਰਾ ਹੋਇਆ ਪਰ ਉਹ ਪੂਰਾ ਹੋ ਰਿਹਾ ਤੇ ਪੂਰਾ ਹੋਇਆ ਵੀ ਸਾਨੂੰ ਲੱਗੇ ਰਹਿਣਾ ਚਾਹੀਦਾ ਜ਼ਿੰਦਗੀ ਚ ਕਦੇ ਵੀ ਗਲਾਸ ਦਾ ਖਾਲੀ ਪਾਣੀ ਦਾ ਨਾ ਕਹੋ ਉਹਦਾ ਭਰਿਆ ਪਾਣੀ ਦਾ ਕਹੋ ਨਿਰਾਸ਼ਾ ਨਰਾਸ਼ ਕਦੇ ਨਹੀਂ ਹੋਣਾ ਸਟਰਗਲ ਕਦੇ ਨਹੀਂ ਮੰਨਣੀ ਮਿਹਨਤ ਕਹੋ ਵੀ ਮਿਹਨਤ ਕਰਦੇ ਵੇਆ ਸਟਰਗਲ ਨਹੀਂ ਮੈਂ ਤਾਂ ਕਦੇ ਕੀਤੀ ਨਾ ਤਾਂ ਮੈਂ ਕਦੇ ਸਟੇਸ਼ਨ ਤੇ ਭੁੱਖਾ ਸੁੱਤਾ ਜਾਵਾਂ ਮੈਂ ਹਾਂ ਇਹ ਮੈਨੂੰ ਜ਼ਰੂਰ ਯਾਦਾ ਵੀ ਸਾਡੇ ਟਰੱਕ ਹੁੰਦੇ ਸੀ ਤੇ ਮੈਂ ਜਾ ਕੇ ਉਹ ਵਾੜੇ ਦੇ ਵਿੱਚ ਟਰੱਕਾਂ ਤੇ ਪੈ ਜਾ ਕਰਨਾ ਮੇਰੀ ਮਾਤਾ ਨੇ ਕਹਾ ਕਰਨਾ ਵੀ ਉੱਥੇ ਮੱਛਰ ਬਹੁਤ ਹੁੰਦਾ ਮੈਂ ਕਹਿੰਦਾ ਵੀ ਜੇ ਕੱਲ ਨੂੰ ਮੈਨੂੰ ਰੋਲ ਕਰਨਾ ਪਿਆ ਵੀ ਮੱਛਰ ਲੜਦਾ ਤੇ ਮੈਨੂੰ ਤਾਂ ਪਤਾ ਹੀ ਨਹੀਂ ਹੋਣਾ ਮੈਂ ਤਾਂ ਘਰੇ ਪੈਣਾ ਇਸ ਚੱਕਰ ਚ ਜ਼ਰੂਰ ਚੱਲਦਾ ਰਿਹਾ ਵੀਰ ਦੋ ਤਿੰਨ ਦਿਨ ਭੁਖੇ ਕਿਵੇਂ ਰਹਿ ਕੇ ਕੀ ਫੀਲ ਆਉਂਦੀ ਆ ਕਿਵੇਂ ਆਉਂਦੀ ਆ ਜੇ ਆਪਾਂ ਫਲਾਨੀ ਚੀਜ਼ ਨਾ ਖਾਈਏ ਤਾਂ ਕੀ ਫੀਲ ਹੋਊ ਜੇ ਰੱਜ ਕੇ ਖਾ ਲਈ ਤਾਂ ਕੀ ਫੀਲ ਆਊਗੀ ਉਸ ਕਿਸਮ ਦੇ ਤਾਂ ਚੱਕਰ ਰੱਖੇ ਪਰ ਕਦੇ ਆਈ ਨਹੀਂ ਹੋਇਆ ਵੀ ਕਿਤੇ ਨਾ ਕੁਝ ਮਿਲਿਆ ਹੋਵੇ ਜਿੱਧਰ ਵੀ ਬਾਬੇ ਦੀ ਮੇਰੇ ਨਾਲ ਜਿਵੇਂ ਜੋ ਚਾਹਿਆ ਹੋਵੇਂ ਕਰਕੇ ਹੋਇਆ ਡਟੇ ਰਹੋ ਨਿਮਰਤ ਕਰਦੇ ਰਹੋ ਫਲ ਜ਼ਰੂਰ ਮਿਲਦਾ ਜੋ ਹੋ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਬੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ